ਕੋਈ ਕੁਛ ਮੰਗਦਾ, ਕੋਈ ਕੁਛ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਰਤ ਕੌਰ,
ਆਹ ਕੱਪੜਾ ਵਾਲਾ ਚਾਰ ਸੂਟ ਜਦੋਂ ਮੈਂ ਚਾਚਾ ਕੱਲ੍ਹ ਉਦੋਂ ਗਿਆ ਸੀਗਾ 4 ਕੁ ਵਜੇ, ਚਾਰ ਸੂਟ ਤਾਂ ਮੈਂ ਦੇਖ ਕੇ ਦੇ ਬੰਦੇ ਪਏ।
ਅੱਛਾ, ਘਰੇ ਭਾਈ ਜਦੋਂ ਗਿਆ ਸੀ, ਹੈਂ?
ਹਾਂ ਜੀ। ਉਦੋਂ ਬਾਅਦ ਜਦੋਂ ਮੈਂ ਤੜਕੇ ਹੁਣ ਆਇਆ, ਅਖੇ ਮੈਨੂੰ ਤਾਂ ਲਿਆ ਦੇ ਸੂਟ। ਮੈਂ ਕਿਹਾ ਕਿਉਂ? ਮੈਂ ਕਿਹਾ ਲਿਆਂਦੇ ਤਾਂ ਹੈਗੇ। ਅਖੇ ਇਹ ਤਾਂ ਉਹਨਾਂ ਵਾਸਤੇ ਨੇ।
ਹਾਂ ਹੀ ਹੈ। ਬੁੜੀਆਂ ਦੇ ਸੂਟ ਨਹੀਂ ਪੂਰੇ ਹੁੰਦੇ, ਵਿਆਹ ਸਾਰਾ ਹੋ ਜਾਂਦਾ।
ਨਾਲੇ ਪਾਉਣ ਨੂੰ ਕੋਈ ਹੈ ਨਹੀਂ।
ਨਾ ਪਾਉਣ ਨੂੰ ਕੱਪੜੇ ਨਹੀਂ, ਰੱਖਣ ਨੂੰ ਥਾਂ ਨਹੀਂ, ਪਾਉਣ ਨੂੰ ਕੱਪੜੇ ਨਹੀਂ ਭਾਈ, ਆਈਂ ਹੈ।
ਇਹਦਾ ਇਹ ਹੈ, ਕਈ ਵਾਰੀ ਮੈਂ ਵੀ ਘਰੇ ਉਹ ਕਰ ਦਿੰਦਾ, ਜਿਹੜੇ ਗੱਦਿਆਂ ਵਾਲੇ ਦਰਾਜ ਨੇ ਉਹ ਭਰੇ ਪਏ ਨੇ, ਅਲਮਾਰੀ 'ਚ, ਭਾਵੇਂ ਅਲਮਾਰੀ 'ਚ ਉੱਥੇ ਨਹੀਂ ਧਰਨ ਨੂੰ ਥਾਂ।
ਤਾਂ ਹੀ ਤਾਂ ਕਹਿਣਾ ਭਾਈ, ਜਿੰਨੇ ਵਾਰੀ ਵਿਆਹ ਹੋਣਾ, ਓਨੇ ਵਾਰੀ ਕੱਪੜੇ ਲਿਆਉਣੇ ਨੇ। ਹਜੇ ਜਵਾਕਾਂ ਕੋਲੇ ਕੱਪੜੇ ਨਹੀਂ।
ਆਪਣੇ ਕੋਲ ਕਿਹੜਾ ਹੈਗੇ?
ਹਾਂ, ਆਪਦੇ ਵੀ ਨਾਲ ਹੀ ਹੁੰਦਾ ਕਿਹੜਾ ਭਾਈ, ਜੇ ਦੋ ਸੂਟ, ਅੱਗੇ ਦੋ ਸੂਟ ਹੁੰਦੇ ਬੁੜੀਆਂ ਕੋਲੇ, ਚੱਕ ਕੇ ਇੱਕ ਦਿਨ ਉਹ ਪਾ ਲੈ, ਇੱਕ ਦਿਨ ਉਹ। ਹੁਣ ਬੁੜੀਆਂ ਕੋਲੇ 40-40 ਸੂਟ ਹੋਣਗੇ ਇੱਕ ਬੁੜੀ ਕੋਲੇ, ਮੈਨੂੰ ਤਾਂ ਲੱਗਦਾ। ਤੇ ਉਹ ਫਿਰ ਹੁਣ 40 ਸੂਟਾਂ ਚੋਂ ਐ ਹੋਊ, ਕਿਹੜਾ ਪਾਵਾਂ, ਕਿਹੜਾ ਛੱਡਾਂ। ਅੱਗੇ ਰਿਵਾਜ ਵਧੀਆ ਸੀਗਾ।
ਦੋ ਦਿਨਾਂ 'ਚ ਮੁਕਾ ਜਾਂਦਾ ਕੰਮ, 20-20 ਪਾ ਲਏ ਇਕੱਠੇ।
ਉਦੋਂ ਤੁਸੀਂ ਪਾਈ ਜਾਵੇ, ਹੈਂ।
ਐ ਵੀ ਹੋ ਜਾਂਦੀ ਹੈ ਗੱਲ। ਫਿਰ ਸੂਟ ਤਾਂ ਦੇਖ ਲੈ ਆਪਦੇ ਹੁੰਦੇ ਨੇ ਪਾਉਣ ਵਾਸਤੇ, ਫਿਰ ਦੂਜੀਆਂ ਬੁੜੀਆਂ ਨੂੰ ਪੁੱਛੀ ਜਾਣਗੇ, ਨਹੀਂ ਮੈਂ ਆਹ ਪਾ ਲਾਂ, ਵਧੀਆ ਲੱਗੂ ਮੇਰੇ? ਆਪਦੇ ਸੂਟ ਹੁੰਦਾ ਨਾ ਜਿਵੇਂ ਆਇਆ ਉਦੋਂ, ਨਹੀਂ ਆਹ ਪਾ ਲਾਂ, ਵਧੀਆ ਲੱਗੂ ਮੇਰੇ। ਕੁਛ ਮੁਕਾ ਕੇ
ਉਹ 20-20 ਦਿਨ ਤੱਕ ਨਾ ਹੋਣ ਦੀ, ਜਿਹੜਾ ਮੈਲਾ ਹੋ ਜਾਏ ਉੱਤੋਂ ਲਾਹ ਦੇ, ਦੂਜੇ ਰੱਖ ਲੈ।
ਚਾਚੇ ਵਾਲੀ ਜਾਣ ਤੋਂ ਵਧੀਆ।
12 ਘੰਟੇ ਹੁੰਦੇ ਦਿਨ ਚ, 12 ਸੂਟ ਪਾਏ, ਘੰਟੇ ਬਾਅਦ ਲਾਹ ਦੇ ਅਗਲਾ।
ਘੰਟੇ ਬਾਅਦ ਤਾਂ ਧੋਣਾ ਵੀ ਔਖਾ ਹੈ।
ਧੋਣਾ ਵੀ ਔਖਾ ਹੈ।
ਗੁਰੂ ਅਮਰਦਾਸ ਜੀ ਨੂੰ ਸਾਲ ਬਾਅਦ ਇੱਕ ਸਰੋਪਾ ਮਿਲਦਾ ਹੁੰਦਾ। 12 ਹੋ ਗਏ ਤੇ ਇਕੱਠੇ ਉਹਦੇ। ਉਹਦੇ ਕੇਸ ਲੈ ਗਏ ਤੇ ਨਾਲ।
12 ਸਾਲਾਂ, ਆਹ 12 ਸਾਲਾਂ ਬਾਅਦ ਲਾਹੇ ਸੀ ਨਾ ਵੀ ਉਹ। ਕਹਿੰਦੇ ਸਾਰੇ ਸਿਰ ਦੇ ਵਾਲ ਗੰਜੇ ਹੋ ਗਏ ਸੀ। ਹਾਂ, ਜਿਹੜਾ ਲਾਸਟ ਸਿਰ ਪਾਉਂਦੀ ਉਹਦੇ ਨਾਲ ਹੀ ਲੈ ਗਏ ਸੀ ਵਾਲ। ਕੀ ਪਤਾ ਹੈ ਨਾ?
ਮੈਨੂੰ ਤਾਂ ਝੂਠ ਲੱਗਦਾ।
ਮੈਨੂੰ ਤਾਂ ਆਪ। ਤੁਸੀਂ ਦੱਸੋ ਜੀ, ਝੂਠ ਹੈ ਕਿ ਸੱਚੀ ਹੈ ਗੱਲ ਇਹ? ਕਹਿੰਦੇ ਨੇ ਭਾਈ, ਫਿਰ ਆਪਾਂ ਤਾਂ ਕਿਹੜਾ ਦੇਖਿਆ ਵਿਚਾਰਿਆਂ ਨੂੰ, ਹਨਾ?
ਕੰਧਾ ਉਹ ਲੰਬੀ ਹੈ, ਇੱਥੇ ਬੋਰੀ ਦਾ ਮਾਲ ਸਿੱਟੀ ਲੈ।
ਲਓ ਜੀ, ਆਪਣੀ ਰੋਟੀ ਬਣ ਗਈ ਹੈਗੀ। ਆਪਾਂ ਭਾਜੀ ਬਣਾ ਲਈ ਮੇਥਿਆਂ ਦੀ ਤੇ ਹਾਲੋਂ ਦੀ, ਮੇਥੀ ਦੀ, ਚਾਰ ਪੰਜ ਭਾਂਤੀ ਭਾਜੀ ਬਣਾ ਲਈ। ਬੀਬੀ ਜਾ ਰਹੀ ਹੈ ਭੋਗ ਤੇ, ਸਰਦਾਰ ਜੀ ਦੁਪਹਿਰੇ ਜਾਣਗੇ, ਨੇੜੇ ਭੋਗ ਹੈ ਨਾਲ। ਮੈਂ ਘਰੇ ਰਹੂੰਗੀ ਤੇ ਬੀਬੀ ਜਾਂਦੀ ਹੈਗੀ ਦੂਰ, ਰਿਸ਼ਤੇਦਾਰ ਤਾਂ ਨੇੜੇ ਦੀ ਆ, ਜਾਣੀ ਕਿ ਦੂਰ ਜਾਂਦੇ ਨੇ, ਕੁੰਬੜਾਲ, ਕੁੰਬੜਾਲ ਜਾਣਗੇ ਭੋਗ ਤੇ।
ਇਸ ਕਰਕੇ ਭਈ ਇਹ ਤਾਂ ਜਦੋਂ ਕੋਈ ਵਿਆਹ ਆ ਜਾਣਾ ਇੱਥੇ ਕੋਈ ਆ ਹਨਾ, ਕੱਪੜਿਆਂ ਦਾ ਤਾਂ ਘਰ ਘਰ ਰੌਲਾ ਪੈਂਦਾ ਹੈ। ਚਲੋ ਜੀ, ਆਪਾਂ ਮਿਲਦੇ ਹਾਂ ਤੁਹਾਨੂੰ, ਰੋਟੀ ਬਣਾ ਲਈਏ। ਲੋ ਜੀ, ਕੱਪੜੇ ਪਾਉਣ ਹੋਏ ਟਿਕਾਣਾ ਨਹੀਂ ਬਣਿਆ ਹੈਗਾ, ਤਾਰ ਖੋਲ ਕੋਠੇ ਤੇ ਹੀ ਪੈਂਦੇ ਨੇ ਕੱਪੜੇ ਆਪਣੇ। 10 ਵੱਜ ਗਏ, ਚਾਹ ਤਾਂ ਧਰੀ ਹੈਗੀ ਮੈਂ, ਚਾਹ ਧਰ ਧਰ ਕੇ ਕੱਪੜੇ ਸੁੱਕਣੇ ਪਾ ਦਾਂ। ਲੋ ਜੀ, ਆਪਾਂ ਨੇ ਕੱਪੜਾ ਲੀੜਾ ਧੋ ਦਿੱਤਾ, 10 ਵਾਲੀ ਚਾਹ ਕਰ ਦਿੱਤੀ ਹੈਗੀ ਮਿਸਤਰੀਆਂ ਲਈ। ਠੰਡ ਲੱਗਦੀ ਅੱਜ ਤੇ ਹੈਗੀ ਆ ਠੰਡ ਕਾਫੀ ਹੈਗੀ। ਸਰਦਾਰ ਜੀ ਨੱਕਾ ਬਦਲਣ ਗਏ ਹੋਏ ਨੇ, ਉਹਨਾਂ ਦੀ ਚਾਹ ਮੈਂ ਜੱਗ 'ਚ ਕੱਢ ਦਿੱਤੀ ਹੈ, ਮਿਸਤਰੀਆਂ ਦੀ ਚਾਹ ਮੈਂ ਫੜਾ ਦਿੱਤੀ ਹੈ। ਬਿੰਦ ਕੁ ਧੁੱਪੇ ਬਹਿਣੀ ਆ ਤੇ ਦੁਪਹਿਰੇ ਬਣਨਗੇ ਜੀ ਮੂਲੀ ਵਾਲੇ ਪਰੌਂਠੇ। 100 ਦੇ 6 ਕਿਲੋ, ਕੱਲ੍ਹ ਵੀ ਆਪਾਂ ਨੂੰ 7 ਕਿਲੋ ਦਿੱਤੇ ਸੀ 100 ਦੇ ਆਲੂ। 20 ਰੁਪਏ ਕਿਲੋ, 100 ਦੇ 7 ਕਿਲੋ ਦਿੱਤੇ ਨੇ, ਕੱਲ੍ਹ ਲੈਤੇ ਨੇ 100 ਦੇ ਆਲੂ। ਹਾਂ, ਕੱਲ੍ਹ ਲੈ ਲਏ ਸੀ, ਕੱਲ੍ਹ ਲੈ ਲਏ ਸੀਗੇ। ਹਰ ਇੱਕ ਸਬਜ਼ੀ 'ਚ ਪੈਂਦੇ ਨੇ ਆਲੂ, ਤਾਂ ਜ਼ਰੂਰੀ ਨੇ ਘਰੇ।
ਹਾਂ ਬਾਈ, ਇਹ ਤਾਂ ਕੁੱਲ ਸਬਜ਼ੀ 'ਚ ਪੈਂਦਾ।
ਹਾਂ, ਬਾਕੀ ਹੈ ਨਾ ਭੈਣਾਂ ਨੇ ਕਮੈਂਟ ਕੀਤੇ ਸੀਗੇ ਹੈ ਨਾ ਵੀ ਤੁਸੀਂ ਏਡਾ ਵੱਡਾ ਕਮਰਾ ਬਣਾ ਲਿਆ, ਇਹਦੇ ਵਿੱਚ ਮੋਰੀ ਖਿੜਕੀ ਕੋਈ ਨਹੀਂ ਰੱਖੀ। ਮੋਰੀ ਖਿੜਕੀ ਇਸ ਕਰਕੇ ਨਹੀਂ ਰੱਖੀ ਹੈਗੀ ਹੈ ਨਾ ਵੀ ਇਹ 'ਚ ਆਪਾਂ ਪੇਟੀਆਂ ਤੇ ਕਣਕ ਵਾਲੇ ਢੋਲ ਧਰਨੇ ਨੇਗੇ। ਤੇ ਪੇਟੀਆਂ ਤਾਂ ਦੇਖ ਲਾਂਗੇ, ਹੁਣੀ ਧਰ ਲਾਂਗੇ। ਤੇ ਜਦੋਂ ਆਪਾਂ ਘਰ ਕਿਤੇ ਬਣਾਇਆ, ਫਿਰ ਆਪਾਂ ਨੂੰ ਸਾਰਿਆਂ ਹੈ ਨਾ ਇਕੱਠਾ ਬਣਾਉਣਾ ਔਖਾ ਹੋ ਜਾਣਾ। ਜਿੰਨੇ ਕੁ ਆਪਣੇ ਕੋਲ ਪੈਸੇ ਨੇ, ਚਲੋ ਆਪਾਂ ਉਨਾ ਕੁ ਹੈ ਨਾ ਬਣਾ ਲਾਂਗੇ। ਜਦੋਂ ਇੱਧਰ ਘਰ ਬਣਾਇਆ, ਫਿਰ ਇਹ ਘਰ ਵਾਲਾ ਸਮਾਨ ਵੀ ਇੱਧਰ ਹੀ ਟਿਕ ਜੂਗਾ। ਪੇਟੀਆਂ ਤੇ ਦੇਖ ਲਾਂਗੇ, ਹੁਣੀ ਧਰ ਲਾਂਗੇ। ਤੇ ਸਾਨੂੰ ਇੱਧਰ ਕਮਰੇ ਦੀ ਘਾਟ ਆ, ਜਦੋਂ ਭੈਣ ਭਾਈ ਕੋਈ ਵਿਊਵਰ ਮਿਲਣ ਆਉਂਦਾ ਜਾਂ ਕੋਈ ਰਿਸ਼ਤੇਦਾਰ ਆਉਂਦਾ, ਉਦੋਂ ਸਾਨੂੰ ਬਹੁਤ ਔਖਾ ਹੋ ਜਾਂਦਾ ਹੈਗਾ। ਹੁਣ ਸਰਦੀਆਂ 'ਚ ਅਸੀਂ ਸਿਆਲ 'ਚ ਇੱਕ ਪੇਟੀਆਂ ਵਾਲਾ ਕਮਰਾ ਭਰਿਆ ਪਿਆ, ਇੱਕ 'ਚ ਬੈੱਡ ਤੇ ਸੋਫੇ ਪਏ ਨੇਗੇ, ਤੇ ਇੱਕ ਕਮਰੇ 'ਚ ਇੰਨੇ ਮੰਜੇ ਨਹੀਂ ਡਾਹਿੰਦੇ ਹੈਗੇ। ਤੇ ਅਸੀਂ ਫਿਰ ਉੱਪਰ ਠੰਡ 'ਚ, ਸਰਦੀਆਂ ਦੀ ਠੰਡ ਉੱਪਰ ਚੁਬਾਰੇ 'ਚ ਪੈਂਦੇ ਆਂਗੇ, ਠੰਡ ਲੱਗਦੀ ਹੈਗੀ। ਤੇ ਐਂ ਅਸੀਂ ਗਰਮੀਆਂ 'ਚ ਕਰਦੇ ਹਾਂ, ਅੱਧੇ ਉੱਪਰ ਪੈ ਜਾਣਾ, ਅੱਧਾ ਨੀਚੇ ਪੈ ਜਾਂਦੇ ਆਂਗੇ। ਫਿਰ ਚੱਲ ਪੇਟੀਆਂ ਵਾਲਾ ਕਮਰਾ ਅਸੀਂ ਹੈ ਨਾ ਡਰਾਇੰਗ ਰੂਮ ਬਣਾ ਲਾਂਗੇ, ਚਾਹੇ ਕਿਵੇਂ ਵੀ ਹੈ ਨਾ, ਜਿਵੇਂ ਵਿਉਂਤ ਆਈ ਵੀ ਹਜੇ ਉਹ 'ਚ ਵੀ ਕੰਧਾਂ ਦਾ ਜਿਹੜਾ ਪਲਸਤਰ ਆ ਉਹ ਲਹੀ ਜਾਂਦਾ, ਉਹ 'ਤੇ ਰੰਗ ਰੁੰਗ ਕਰਵਾਵਾਂਗੇ, ਹਜੇ ਨਹੀਂ ਕਰਵਾਉਂਦੇ, ਜਾਣੀ ਕਿ ਫੇਰ ਕਰਵਾ ਲਾਂਗੇ ਹੈ ਨਾ, ਹੁਣ ਤਾਂ ਖਰਚਾ ਬਹੁਤ ਹੋ ਗਿਆ। ਤੇ ਵੀ ਫਿਰ ਆਪਾਂ ਉਹ ਕਮਰੇ ਦੀ ਮੁਰੰਮਤ ਕਰਾ ਲਾਂਗੇ, ਚਾਹੇ ਜੀ ਆਪਾਂ ਡਾਊਨ ਸੀਲਿੰਗ ਕਰਵਾ ਲਈਏ, ਚਾਹੇ ਕੁਛ ਕਰਾ ਲਈਏ। ਹਜੇ ਘਰ ਤਾਂ ਆਪਾਂ 5-4 ਸਾਲ ਕਾਹਨੂੰ ਪਾਉਣੇ ਆਂਗੇ, ਕਿਉਂਕਿ ਹੈ ਨਾ ਤੁਹਾਨੂੰ ਪਤਾ ਹੀ ਹੈ ਕਬੀਲਦਾਰੀ ਹੈਗੀ, ਖਰਚੇ ਬਹੁਤ ਨੇਗੇ, ਖਰਚਾ ਹੀ ਬਹੁਤ ਹੋ ਜਾਂਦਾ ਹੈਗਾ, ਇੰਨੀ ਆਮਦਨ ਹੁੰਦੀ ਜਿੰਨਾ ਖਰਚਾ ਹੋ ਜਾਂਦਾ ਹੈਗਾ। ਤੇ ਬਾਕੀ ਭੈਣਾਂ ਤਾਂ ਬਸ ਇਹ ਕਹਿੰਦੀਆਂ ਸੀਗੀਆਂ ਵੀ ਤੁਸੀਂ ਹੈ ਨਾ ਘਿਓ ਵੀ ਕਿਉਂ ਨਹੀਂ ਤੁਸੀਂ ਮੱਖਣੀ ਗਰਮ ਕਰਕੇ ਫਰਿੱਜ 'ਚ ਰੱਖ ਦਿਓ। ਦੇਖੋ ਜੀ, ਉਹ ਨਾ ਬਾਹਲੇ ਭਾਂਡੇ ਹੋ ਜਾਂਦੇ, ਉਸ ਤਰ੍ਹਾਂ ਵੀ ਮੈਂ ਬਣਾਉਣੀ ਹੁੰਦੀ ਸੀ ਪਹਿਲਾਂ ਘਿਓ, ਤੇ ਇਹ ਅੱਧੇ ਘੰਟੇ 'ਚ ਕੰਮ ਨਿਬੜ ਜਾਂਦਾ। ਜਦੋਂ ਬਸ ਲੱਸੀ ਮੈਂ ਨਿਚੋੜ ਕੇ, ਸਮਾਰ ਕੇ, ਦਬ ਦਬ ਕੇ, ਲੱਡੂ ਜਿਹੇ ਵੱਟ ਵੱਟ ਕੇ ਲੱਸੀ ਨਿਚੋੜ ਦੇਣੀ ਆ। ਘਿਓ ਬਣਾਉਣ ਨੂੰ ਕੋਈ ਟਾਈਮ ਨਹੀਂ ਲੱਗਦਾ ਹੈਗਾ। ਮੈਨੂੰ ਇਸ ਤਰ੍ਹਾਂ ਹੀ ਤਰੀਕਾ ਸੌਖਾ ਲੱਗਦਾ ਹੈਗਾ। ਪਹਿਲਾਂ ਉਹਨੂੰ ਤੱਤਾ ਕਰੋ, ਫਿਰ ਫਰਿੱਜ 'ਚ ਧਰੋ, ਫਿਰ ਉੱਤੋਂ ਕੱਢੋ, ਉਹਦੇ ਲੱਸੀ ਹੇਠਾਂ ਰਹਿ ਜਾਂਦੀ ਹੈ, ਬਸ ਇੰਨਾ ਹੀ ਹੈਗਾ। ਉਹ ਦੋ ਵਾਰੀ ਤੱਤਾ ਕਰਨਾ ਪੈਂਦਾ, ਕੇਰਾਂ ਹੀ ਬਸ ਪੁਣਨੇ ਨਾਲ ਪੁਣ ਕੇ ਤੇ ਉਹ ਕਰ ਲੈਣਾ। ਕੱਲ੍ਹ ਫਿਰ ਮੈਂ ਇਹਨਾਂ ਨੂੰ ਖੋਆ ਬਣਾ ਕੇ ਦਿੱਤਾ ਘਿਓ ਦਾ ਪਰਸੋਂ, ਤੇ ਵਾਹਵਾ ਸਾਰਾ ਇੰਨਾ ਸਾਰਾ ਖੋਆ ਨਿਕਲਿਆ। ਵਿੱਚ ਮੈਂ ਮਿਸਤਰੀਆਂ ਨੂੰ ਦੁਪਹਿਰੇ ਚਾਹ ਨਾਲ ਵਿੱਚ ਅੱਧੀ ਕੌਲੀ ਆਟੇ ਦੀ ਪਾ ਲਈ, ਅੱਧੀ ਕੌਲੀ ਖੰਡ ਦੀ ਪਾ ਲਈ, ਕੌਲੀ ਖੋਏ ਦੇ ਨਿਕਲੇ ਸੀ। ਸਾਰਿਆਂ ਵਧੀਆ ਡੰਗ ਲੈ ਗਏ, ਕਹਿੰਦੇ ਇਹ ਤਾਂ ਵਧੀਆ ਰੰਗ ਲੱਗ ਗਏ। ਤੇ ਪਰਸੋਂ ਕੁਛ ਹੈ ਜੇ ਨਹੀਂ ਸੀ, ਲੱਡੂ ਪਿੰਨੀ ਸਾਰਾ ਮੁੱਕ ਗਿਆ ਸੀ ਕੱਲ੍ਹ, ਤੇ ਚੱਲ ਆਮਣੀ ਕੋਲੋਂ ਆ ਗਏ ਸੀ ਡੱਬੇ ਹੈ ਨਾ ਦੋ ਮਠਿਆਈ ਦੇ। ਤੇ ਮਠਿਆਈ ਫਿਰ ਸਾਨੂੰ ਐਂ ਨਹੀਂ ਹੈਗਾ ਵੀ ਅਸੀਂ ਰੱਖ ਲਈਏ। ਮੈਂ ਤਾਂ ਉਹਦੀ ਡੱਬਾ, ਸਰਦਾਰ ਜੀ ਦਾ ਵੀ ਸੁਭਾਅ ਹੈ, ਮੇਰਾ ਵੀ ਸੁਭਾਅ ਹੈਗਾ, ਬੀਬੀ ਦਾ ਵੀ। ਨਹੀਂ ਤਾਂ ਮਿਸਤਰੀਆਂ ਮੂਹਰੇ ਉਹਦੀ ਡੱਬਾ ਖੋਲ੍ਹ ਦੇਣੇ ਵੀ ਖਾ ਲਓ ਭਾਈ। ਬਾਹਲੇ ਮਿੱਠੇ ਦਾ ਕੀ ਹੈਗਾ, ਫਿਰ ਮਿੱਠੇ ਨਾਲ ਉਹ ਵਧੀ ਜਾਂਦਾ ਗਾ, ਮੋਟਾਪਾ ਵੱਧਦਾ ਨੇ, ਮਿੱਠਾ ਮਾੜਾ ਹੀ ਮਾੜਾ ਹੈ ਨਾ ਸਿਹਤ ਨੂੰ। ਸਾਡੇ ਬਹੁਤ ਲੱਡੂ ਪਿੰਨੀ ਪਿਆ ਸੀ, ਸਾਰੇ ਲੇਖੇ ਲੱਗ ਗਿਆ ਹੈ, ਦੋ ਪੈਕਟ ਰਿਉੜੀਆਂ ਦੇ ਪਏ ਨੇ। <laughs> ਕੋਈ ਖਾਂਦਾ ਨਹੀਂ ਕਿਉਂਕਿ ਮਠਿਆਈ ਰੋਜ਼ ਆ ਜਾਂਦੀ ਹੈ। ਬਾਕੀ ਭੈਣਾਂ, ਇੱਕ ਭੈਣ ਨੇ ਕਿਹਾ ਸੀਗਾ ਹੈ ਨਾ ਵੀ ਤੁਸੀਂ ਪੱਲੀਆਂ ਵਾਲਾ, ਜਿਹੜੀਆਂ ਬੋਰੀਆਂ, ਭੂੰਗ 'ਚ ਬੋਰੀਆਂ ਪਾਈਆਂ ਨੇ, ਵੀ ਕੈ ਬੋਰੀਆਂ ਨੇ ਬਣਾਇਆ। ਮੈਂ ਦੋ ਬੋਰੀਆਂ ਜੋੜ ਕੇ ਬਣਾ ਲੈਣੀ ਆ। ਇੱਕ ਦੋ, ਤਿੰਨ ਬੋਰੇ ਮੇਰੇ ਉਸ ਤਰ੍ਹਾਂ ਬਣਾਏ ਹੋਏ ਨੇ, ਤਿੰਨ ਤਿੰਨ ਬੋਰੀਆਂ ਜਿਹ 'ਚ ਵੱਡੀਆਂ ਪੱਲੀਆਂ ਪਾਈਆਂ ਹੋਈਆਂ ਨੇ, ਦੋ ਦੋ ਤਿੰਨ ਤਿੰਨ ਵੱਡੀਆਂ ਪੱਲੀਆਂ ਪਾਈਆਂ ਹੋਈਆਂ ਨੇ, ਉਹ ਮੈਂ ਦੋ ਤਿੰਨ ਬੋਰੀਆਂ ਦੀ ਬਣਾ ਲੈਣੀ ਹੁੰਦੀ ਆਂਗੀ। ਇਸ ਤਰ੍ਹਾਂ ਕੰਮ ਕਰ ਲੈਣੇ ਹੁੰਦੇ ਆ। ਹੁਣ ਨਾ ਮੈਂ ਚਾਹ ਪੀ ਕੇ ਉਹ ਕਰਦੀ ਆਂਗੀ, ਕੱਦੂਕਸ ਕਰਦੀ ਆਂ, ਮੂਲੀਆਂ ਕੱਦੂਕਸ ਕਰਦੀ ਆਂ। ਮੂਲੀਆਂ ਮੈਂ ਪੱਟ ਲਈ ਸੀ, ਇੱਕ ਦੋ ਘੱਟ ਨੇ, ਤਿੰਨ ਪੱਟ ਕੇ ਲਈ ਸੀ, ਚਾਰ, ਇੱਕ ਦੋ ਹੋਰ ਪੱਟ ਲਿਆਵਾਂਗੇ, ਫਿਰ ਸਾਰਿਆਂ ਨੂੰ ਵਧੀਆ ਸਰ ਜੂਗਾ ਹੈ ਨਾ। ਚਲੋ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਫੇਰ ਥੋੜ੍ਹੀ ਦੇਰ 'ਚ ਹੀ।
ਪਤਾ ਨਹੀਂ ਕਿਹਦੇ ਨੇ ਕਹਿਤਾ ਸੀਗਾ ਕਿਹਦੇ ਨੂੰ।
ਹਾਂ।
ਕਹਿੰਦਾ ਤੁਹਾਡਾ ਸੋਨੀ ਕਿੱਥੇ ਹੈਗਾ? ਇਹ ਲੜ ਪਿਆ ਹੁੰਦਾ।
ਲੋ ਜੀ, ਆਹ ਆਪਣਾ, ਆਪਾਂ ਬਣਾਉਣੇ ਮੂਲੀ ਦੇ ਪਰੌਂਠੇ। ਆਟੇ ਦੇ ਵਿੱਚ ਆਪਾਂ ਕੱਦੂਕਸ ਮੂਲੀਆਂ ਕਰਕੇ ਰਲਾ ਲੈਨੇ ਆਂਗੇ। ਪਾਣੀ ਤੇ ਇਹਦੇ ਵਿੱਚ ਸ਼ਾਇਦ ਹੀ ਪਵੇ ਤੇ ਨਾਲ ਧਨੀਆ ਕਾ ਧੋਤਾ ਹੋਇਆ। ਤੇ ਮੈਂ ਮੂਲੀਆਂ ਦੇ ਊਂ ਵੀ ਭਰ ਕੇ ਵੈਸੇ ਹੀ ਬਣਾ ਲੈਂਦੀ ਆਂ। ਤੇ ਗੱਲ ਕਰ, ਇਹ ਨਾ ਟਾਈਮ ਬਾਹਲਾ ਲੱਗਦਾ ਫਿਰ, ਕਈ ਜਣੇ ਨੇ, ਫਿਰ ਮੈਂ ਕਿਹਾ ਮੈਨੂੰ ਬਾਹਲਾ ਟਾਈਮ ਲੱਗੂ, ਕੱਲੀ ਜਣੀ ਆ। ਆਪਾਂ ਮੂਲੀਆਂ ਰਲਾ ਲਈਆਂ ਨੇ, ਆਪਾਂ ਹੁਣ ਨੂਣ ਮਿਰਚ ਪਾਵਾਂਗੇ। ਕਹਿੰਦੇ ਕਰਾਰੇ ਜੀਆਂ ਬਣਾਇਓ, ਕਰਾਰੀਆਂ ਜੀਆਂ ਰੋਟੀਆਂ ਬਣਾਇਓ। ਸਵਾਦ ਅਨੁਸਾਰ ਜੀਰਾ ਚਮਚਾ, ਨੂਣ ਮਿਰਚ ਸਵਾਦ ਅਨੁਸਾਰ। ਜ਼ੁਕਾਮ ਲੱਗਿਆ ਪਿਆ, ਆਥਣ ਦੇਖ ਕਰਕੇ ਖਾ ਲਈ, ਤੜਕੇ ਨੂੰ ਠੀਕ ਹੋ ਜੂ। ਠੀਕ ਆ, ਪੈਣ ਲੱਗੀ, ਮੁੜ ਕੇ ਕੁਛ ਖਾਈ ਨਾ। ਪੇਪਰ ਸੁਰ ਸੁਰ ਕਰੀ ਜਾਣੇ।
ਮੇਰਾ ਕਿਹੜਾ ਪੇਪਰ ਆ?
ਉਹਦਾ ਸੱਚ ਪੇਪਰ ਤਾਂ ਨਾ। ਲੋ ਜੀ, ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਨੂਣ ਮਿਰਚ ਰਲਾ ਲਿਆ। ਤੇ ਹੁਣ ਪਾਣੀ ਚ ਥੋੜ੍ਹਾ ਹੀ ਪਊਗਾ, ਕਿਉਂਕਿ ਮੂਲੀਆਂ ਗਿੱਲੀਆਂ ਸੀਗੀਆਂ, ਧਨੀਆ ਵੀ ਧੋਤਾ ਹੋਇਆ ਗਿੱਲਾ ਸੀਗਾ। ਲਹਾਈ ਗੁਰਮਨ। ਨਾਲ ਹੁੰਦੇ ਖਾਈ ਲਿਓ, ਦਹੀਂ ਨਾ ਪਾਇਓ ਚੰਗਾ, ਜ਼ੁਕਾਮ ਬਾਹਲਾ ਲੱਗੇ ਪਿਆ, ਚਾਹ ਨਾਲ ਖਾ ਲਿਓ। ਲੋ ਜੀ, ਟਾਈਮ ਹੈ, ਹੁਣ ਰੋਟੀ ਖਾ ਲਈ ਹੈ। ਮੂਲੀ ਵਾਲੇ ਪਰੌਂਠੇ ਚਾਹ ਨਾਲ ਤੇ ਭਾਂਡੇ ਹੋ ਇਕੱਠੇ ਕਰੇ ਪਏ ਨੇ। ਮੈਂ 2 ਮਿੰਟ ਦਮ ਲੈਣ ਲੱਗੀ, ਮੋਬਾਈਲ ਤੇ ਬਹਿ ਗਈ। ਤੇ ਇੰਨੇ ਆ ਗਏ ਨੇ ਭਾਈ ਬਿਜਲੀ ਵਾਲੇ, ਫਿਟਿੰਗ ਕਰਨਗੇ। ਤਾਰ ਨਾ ਸਾਰੀ ਕੰਡਮ ਸੀਗੀ, ਨਵੀਂ ਪਾਈ ਆ। ਨਾ ਇੱਧਰ ਫਿਟਿੰਗ ਕਰਨਗੇ, ਫਿਟਿੰਗ ਇੱਧਰ ਉਹੀ ਕਰਾਵਾਂਗੇ ਆਪਣੀ। ਤੇ ਉਤਲੀ ਪਾਈਪ ਵੀ ਪਵਾਵਾਂਗੇ, ਕਿਉਂਕਿ ਇੱਧਰ ਫਿਰ ਜ਼ਿਆਦਾ ਇੰਨੀ ਲੋੜ ਨਹੀਂ ਹੈਗੀ ਬਿਜਲੀ ਦੀ, ਹਨਾ। ਤੇ ਆ ਮੱਝਾਂ ਵਾਲੇ ਬਰਾਂਡੇ 'ਚ ਵਧੀਆ ਤਾਰ ਵਧੀਆ ਪਵਾਈ ਆ। ਊਂ ਤਾਂ ਕਮਰੇ 'ਚ ਵੀ ਤਾਰ ਇਹ ਵਧੀਆ ਪਵਾਈ ਹੈਗੀ, ਕੇਬਲ ਤਾਰ ਹੀ ਪਵਾਤੀ। ਹੋਰ ਦੂਜੀ ਨਹੀਂ ਰੋਜ਼ ਮੱਚੀ ਰਹਿੰਦੀ ਆ, ਕਿਉਂਕਿ ਕੂਲਰ ਕਾਲਰ ਚੱਲਦੇ ਰਹਿਣਗੇ, ਹਨਾ। ਦੂਜੀ ਨਹੀਂ ਰੋਜ਼ ਮੱਚੀ ਰਹਿੰਦੀ ਹੈਗੀ। ਤੇ ਹੁਣ ਬਿਜਲੀ ਵਾਲਾ ਭਾਈ ਆਇਆ, ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੇ ਆ। ਨਾ ਵੀ ਟਾਈਮ ਹੋਇਆ ਪਿਆ। ਮੱਝਾਂ ਖੜੀਆਂ ਹੋ ਗਈਆਂ ਦੇਖ ਕੇ ਵੀ ਕੱਖ ਪਾਉਣ ਆਏ ਨੇ। ਕਰ ਦਾਂਗੇ ਪਹਿਲੀ ਕੰਧ ਲਪਿਆਈ ਅੱਜ, ਬਾਹਲੀ ਵੱਡੀ ਆ ਹਨਾ।
ਖਾਸੀ ਆ ਕੰਧ ਜੀ, ਹੋ ਜੂਗੀ ਲਪਿਆਈ ਬਈ?
ਆਹਾ ਬਾਈ। ਇਹ ਸਾਡੇ ਤਾਂ ਹਜੇ ਆਏ ਮੂੰਹ ਤੇ ਬਲਦ।
ਅੱਛਾ।
ਹੋਰ ਹੁਣ?
ਲੰਮੀ ਬਹੁਤ ਕੰਧ।
ਅੱਧਾ ਰੋਟਾ ਹੋ ਗਿਆ, ਅੱਧਾ ਰਹਿ ਗਿਆ।
ਉਹ ਸੋਨੂੰ ਦੀਂਹਦਾ ਨਹੀਂ ਹੋਣਾ ਨਾ, ਉਹਦੇ ਲਾਈਟ ਕੱਟਤੀ।
ਹੈਂ? ਆ ਬਾਹਰ ਹੋ ਜਾ, ਆ ਇੱਕ ਮਿੰਟ, ਇੱਕ ਮਿੰਟ।
ਲਾਈਟ ਕੱਟ ਕੇ ਹਨੇਰਾ ਹੋ ਗਿਆ ਇੱਧਰ।
ਕਿੱਥੋਂ ਕੱਢਿਆ ਦੱਸ?
ਤਹਾਂ, ਤਹਾਂ, ਤਹਾਂ ਨਾਲ।
ਇੱਧਰੋਂ ਕੱਢ। ਆ ਨਹੀਂ ਕੱਢੀ।
ਲੋ ਜੀ, ਇਸ ਤਰ੍ਹਾਂ ਕੰਮ ਆਪਣਾ ਚੱਲੀ ਜਾਂਦਾ ਵਾਹਿਗੁਰੂ ਦੀ ਕਿਰਪਾ ਨਾਲ। ਵਾਹਿਗੁਰੂ ਦੀ ਕਿਰਪਾ ਨਾਲ ਹੀ ਚੱਲਦਾ ਕੰਮ ਸਾਰੇ। ਹੁਣ ਹੋਰ ਗਾਹਾਂ ਵਧੀ ਜਾਂਦਾ ਕੰਮ। ਕਹਿੰਦੇ ਆਹ ਵਿਹੜੇ 'ਚ ਵੀ ਫਰਸ਼ ਲਾਉਣਾ, ਦੇਖੋ ਉਧਰ ਰੇਤਾ ਬਾਹਲਾ ਜਾਂਦਾ, ਕਹਿੰਦੇ ਫਰਸ਼ ਲਾਉਣਾ। ਮੈਂ ਕਹੀ ਜਾਂਦੀ ਹਾਂ, ਮੈਂ ਕਿਹਾ ਚੱਲ ਰਹਿਣ ਦੋ, ਬਾਹਲਾ ਇੱਟ ਬਾਹਲੀ ਮਹਿੰਗੀ ਆ, ਕੀ ਕਰੂ ਹੋਰ ਤਾਂ ਚੱਲ ਲਿਆਂਦੀਆਂ ਨੇ ਚੀਜ਼, ਇੱਟ ਹੀ ਬਾਹਲੀ ਮਹਿੰਗੀ, 50,000 ਦੀ ਇੱਟ ਆ ਜੂਗੀ। ਮਤਲਬ 2000 ਇੱਟ ਅੱਜ ਕਿਹਾ, ਕੱਲ੍ਹ ਨੂੰ ਤਾਰ ਕੇ ਜਾਣਗੇ। ਲਪਿਆਈ ਕਰਕੇ ਫਿਰ ਮਤਲਬ ਵਿਹੜੇ 'ਚ ਵੀ ਫਰਸ਼ ਲਾਉਣਗੇ, ਉਹ ਗੱਡੀ ਵਾਲੇ 'ਚ ਫਰਸ਼ ਹੋ ਜੂ, ਆਹ ਸਭਾ 'ਚ ਫਰਸ਼ ਹੋ ਜੂ। ਕਹਿੰਦੇ 4000 ਇੱਟ ਲੱਗੂ ਫਰਸ਼ ਲਾਉਣ ਤੇ। ਮੈਂ ਤਾਂ ਜਵਾਬ ਦੇਈ ਜਾਂਦੀ ਹਾਂ, ਮੈਂ ਤਾਂ ਖਰਚ ਦੇਖ ਕੇ ਕਰ ਲਓ, ਔਖੇ ਹੋਵਾਂਗੇ। ਹਾਂ, ਮੈਂ ਤਾਂ ਕੁਛ ਨਹੀਂ ਲਿਆਈ, ਤੈਨੂੰ ਮੈਂ ਕੀ ਲਿਆਉਣਾ ਸੀਗਾ? ਹੁਣ ਗੋਹਾ ਮਗਰ ਹਟਾ ਕੇ ਗਈ ਤੀ। ਥੋੜਾ ਵੀ ਧੋਣ ਵਾਲਾ ਹੋਇਆ ਪਿਆ। ਲੋ ਜੀ, ਆਪਾਂ ਜਾਂਦੇ ਉਧਰ, ਮਾਂਜ ਦਿਆਂਗੇ ਭਾਂਡੇ। ਭਾਂਡੇ ਮਾਂਜ ਕੇ ਤੇ ਕੱਪੜੇ ਲਾਹ ਲਿਆਈ ਮੈਂ, ਤੇ ਕੱਪੜਿਆਂ ਦੀ ਤੈਹਾਂ ਕਰ ਦਿਆਂਗੀ। ਤੇ ਕੱਪੜਿਆਂ ਦੀ ਤੈਹਾਂ ਕਰਕੇ ਫਿਰ ਬਸ ਇਹਨੇ ਚਾਰ ਵਾਲੀ ਚਾਹ ਦਾ ਟਾਈਮ ਹੋ ਜੂ, ਜਿਹੜਾ ਟਾਈਮ ਹੁਣ 2:30 ਵੱਜ ਗਏ। ਭਾਂਡੇ ਮਾਂਜ ਕੇ ਤੇ ਕੱਪੜਿਆਂ ਦੀ ਤੈਹਾਂ ਤੂਹਾਂ ਕਰਦੇ ਆਂ, ਫਿਰ ਹੋ ਜੂਗਾ ਚਾਰ ਵਾਲੀ ਚਾਹ ਦਾ ਟਾਈਮ। ਜਦੋਂ ਮਿਸਤਰੀ ਲੱਗਿਆ ਹੋਵੇ ਹਨਾ, ਤੇ ਨਿੱਕੇ ਨਿੱਕੇ ਕੰਮ ਸਾਰਾ ਦਿਨ ਨਹੀਂ ਮੁੱਕਦੇ। ਪਤਾ ਨਹੀਂ ਕੀ ਗੱਲ, ਜਿੱਦਣ ਸਾਡੇ ਮਿਸਤਰੀ ਲੱਗਿਆ ਜਾਵੜਾ, ਉਸ ਦਿਨ ਹੀ ਆਉਣਾ ਜਾਣਾ ਇੰਨਾ ਵਧਿਆ ਪਿਆ। ਆਉਣਾ ਜਾਣਾ ਤਾਂ ਸਾਰਾ ਸਿਆਲ ਹੀ ਹੋ ਗਿਆ, ਤੁਹਾਨੂੰ ਪਤਾ ਹੀ ਹੈ, ਤੁਸੀਂ ਵੀਡੀਓ ਦੇਖਦੇ ਹੋ। ਕਿਤੇ ਕਿਤੇ, ਕਿਤੇ ਵਿਆਹ 'ਚ, ਕਿਤੇ ਸਹਿਜ ਪਾਠ ਤੇ, ਕਿਤੇ ਅਖੰਡ ਪਾਠ ਤੇ, ਹਨਾ। ਤੇ ਹੁਣ ਵੀ ਸਾਨੂੰ ਐਂ ਤੀ ਵੀ ਅਸੀਂ ਮਿਸਤਰੀ ਲਾ ਲਿਆ, ਟਿਕ ਕੇ ਬੈਠਾਂਗੇ। ਕਾਹਨੂੰ ਟਿਕ ਕੇ ਬੈਠਿਆ ਜਾਂਦਾ, ਹਜੇ ਇੱਕ ਵਿਆਹ ਅਸੀਂ ਮਿਸ ਕਰਤਾ ਕੱਲ੍ਹ ਵਾਲਾ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ।
ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੰਨੀ ਖੁਸ਼ੀ ਕਰ ਰਹੀਆਂ ਨੇ ਭੈਣਾਂ ਸਾਡੇ ਘਰ ਬਣਨ ਦੀ। ਚਲੋ ਚਾਹੇ ਘਰ ਆਪਾਂ ਮਹਿੰਗੇ 'ਚ ਬਣਾਈਏ, ਚਾਹੇ ਸਸਤੇ 'ਚ ਬਣਾਈਏ, ਖੁਸ਼ੀ ਤਾਂ ਹੁੰਦੀ ਹੋਈ ਹੈ, ਹਨਾ। ਬਹੁਤ ਸਾਰੀਆਂ ਭੈਣਾਂ ਨੇ, ਹਨਾ, ਵਧਾਈਆਂ ਭੇਜੀਆਂ ਤੇ ਧੰਨਵਾਦ ਉਹਨਾਂ ਦਾ। ਤੇ ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਕਰ ਦਿਓ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।